ਹਾਂਜੀ ਮਿੱਤਰੋ, ਰੁਪਿੰਦਰ ਜਲਾਲ ਦੀ ਸੋਚ ਨਾਲ ਕੌਣ-ਕੌਣ ਸਹਿਮਤ ਆ? ਕਹਿੰਦਾ ਤੁਹਾਡਾ ਨਿੱਤ ਦਾ ਰੌਲਾ, ਇਹ Kabaddi ਵਿੱਚ ਚੰਗੀਆਂ ਗੱਲਾਂ ਨਹੀਂ। Kabaddi ਕਹਿੰਦਾ 40% ਰਹਿ ਗਈ ਆ। ਬਾਕੀ ਤੁਸੀਂ ਦੇਖੋ ਰੁਪਿੰਦਰ ਜਲਾਲ ਨੇ ਕੀ ਕਿਹਾ ਡਾਲਾ Kabaddi ਕੱਪ ਤੇ। ਨਾਲ ਹੀ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਰੁਪਿੰਦਰ ਭਾਈ, ਆ ਕਹਿ ਰਹੇ ਹੋ ਫਾਈਨਲ ਦੀਆਂ ਦੋਨੋਂ ਟੀਮਾਂ ਤੁਸੀਂ ਆਪ ਹੀ। 2 ਮਿੰਟ ਦੇ ਵਿੱਚ ਵਿੱਚ ਕਰੀਹੇ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਏ, 2 ਮਿੰਟ ਦੇ ਵਿੱਚ ਵਿੱਚ। ਬੋਲਣਾ ਨਹੀਂ, ਪਰ ਨਿੱਤ ਦਾ ਰੌਲਾ ਹੈ। Kabaddi ਘਟ ਕੇ 40% ਰਹਿ ਗਈ ਹੈ, 60% Kabaddi ਬੰਦ ਹੋ ਚੁੱਕੀ ਹੈ ਤੇ ਆ ਰੌਲਿਆਂ ਨੇ ਵੀ ਬੰਦ ਕਰਾਉਣੀ ਹੈ। ਇੰਨਾ ਕੀ ਬੋਲਣਾ ਬਸ, ਮੈਂ ਹੋਰ ਜ਼ਿਆਦਾ ਬੋਲੂੰਗਾ ਤਾਂ ਫਿਰ ਬਾਹਲਾ ਕੰਮ ਖਰਾਬ ਹੋ ਜਾਊ।